News State Punjab ਦੀ ਟੀਮ ਪਹੁੰਚੀ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਗੰਧੋਵਾਲ ਵਿਖੇ, ਕਿਉਂਕਿ ਜਿਹੜਾ News State Punjab ਦਾ ਜਿਹੜਾ ਪ੍ਰੋਗਰਾਮ ਹੈ ਪਿੰਡ ਦੀ ਸੱਥ ਜਿਹੜਾ ਆ, ਉਹ ਲੋਕਾਂ ਦੀ ਬਹੁਤ ਜਿਹੜੀ ਆ ਮਨਪਸੰਦ ਬਣਿਆ ਹੋਇਆ ਹੈ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਪਿੰਡ ਦੇ ਮੁੱਦੇ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਇਸ ਪ੍ਰੋਗਰਾਮ ਵਿੱਚ ਲੈ ਕੇ ਆਉਂਦੇ ਆ ਅਤੇ ਪਿੰਡ ਦੀ ਪੰਚਾਇਤ ਹੈ, ਪਿੰਡ ਦੇ ਲੋਕ ਆ, ਕੀ ਉਹਨਾਂ ਦੇ ਮੁੱਦੇ ਆ, ਕੀ ਉਹਨਾਂ ਦੀਆਂ ਯੋਜਨਾਵਾਂ ਪਿੰਡ ਦੇ ਵਿਕਾਸ ਨੂੰ ਲੈ ਕੇ, ਉੱਤੇ ਕਿਹੜੀਆਂ ਉਹ ਚੀਜ਼ਾਂ ਆ ਜਿਹੜੀਆਂ ਪਿੰਡ ਵਿੱਚ ਇਸ ਵੇਲੇ ਰਹਿ ਗਈਆਂ ਤੇ ਕਿਹੜੀਆਂ ਚੀਜ਼ਾਂ ਦੀ ਇਸ ਵੇਲੇ ਜਿਹੜੀ ਵਿਕਾਸ ਹੋ ਗਿਆ ਆ, ਉਹਨਾਂ ਬਾਰੇ ਗੱਲਬਾਤ ਕਰਦੇ ਆ। ਕਿਉਂਕਿ ਇਸ ਵੇਲੇ ਜਿਹੜਾ ਪੂਰਾ ਮਾਹੌਲ ਹੈ ਪਿੰਡ ਦਾ ਸਿਰਜਿਆ ਪਿਆ ਆ, ਇੱਥੇ ਬਜ਼ੁਰਗ ਸਾਡੇ ਕੋਲ ਬੈਠੇ ਨੇ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਪਹੁੰਚੇ ਆਪਾਂ?
ਸੋ ਕਹਿਣਾ ਕਿ ਇੱਥੇ ਵਿਕਾਸ ਹੋਇਆ ਹੀ ਨਹੀਂ ਦਾ।
ਬਾਪੂ ਜੀ, ਜਿਸ ਤਰ੍ਹਾਂ ਅਸੀਂ ਜਦੋਂ ਐਂਟਰੀ ਕੀਤੀ ਆ ਪਿੰਡ ਦੀ ਵਿਕਾਸ ਨੂੰ ਲੈ ਕੇ, ਤੁਹਾਡੇ ਇਸ ਵੇਲੇ ਜਿੱਦਾਂ ਕੋਈ ਪੀਣ ਦੀ ਪਾਣੀ ਦੀ ਸਮੱਸਿਆ ਕੋਈ ਹੈ ਇਹਦੇ ਵਿੱਚ?
ਪਾਣੀ ਸਾਰਿਆਂ ਕੋਲ ਹੀ ਹੈਗਾ ਜੀ ਪੀਣ ਵਾਲਾ।
ਜਿੱਦਾਂ ਸਰਕਾਰ ਵੱਲੋਂ ਜਿੱਦਾਂ ਟੈਂਕੀ ਇੱਥੇ ਲਾਈ, ਕਿੰਨਾ ਚਿਰ ਹੋ ਗਿਆ?
ਕੋਈ ਸਰਕਾਰ ਕੋਈ ਟੈਂਕੀ ਨਹੀਂ ਹੈਗੀ ਇੱਥੇ। ਇਹਦੇ ਕਾਫੀ ਜਿਉਂ ਦੇ ਬੈਠੇ ਉਹ ਟੈਂਕੀ ਆਈ ਨਹੀਂ ਕੋਈ ਇੱਥੇ ਤੇ।
ਅੱਛਾ, ਟੈਂਕੀ ਲੱਗੀ ਨਹੀਂ ਗੀ। ਤੇ ਪਾਣੀ ਫਿਰ ਕਿੱਦਾਂ ਪੀ ਰਹੇ ਹੋ ਤੁਸੀਂ?
ਲੱਗੀ ਹੈ। ਪਾਣੀ ਬੋਰ ਦਾ ਹੀ ਫਿਲਟਰ ਨਾਲ ਆਪਣਾ ਕਰਾ ਕੇ, ਹਾਂਜੀ।
ਅਸੀਂ ਆਪਣਾ ਕਰਾਇਆ ਤੁਸੀਂ ਬੋਰ ਹੈ ਨਾ? ਤੇ ਬਾਕੀ ਜਿਸ ਤਰ੍ਹਾਂ ਅਸੀਂ ਜਦੋਂ ਐਂਟਰੀ ਕੀਤੀ ਆ, ਕਾਫੀ ਜਿਹੜੀ ਸੜਕ ਦੀ ਕਾਫੀ ਮੰਦੀ ਹਾਲਤ ਸੀਗੀ, ਇਸ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ?
ਨਾ, ਕੋਈ ਗੱਲਬਾਤ ਨਹੀਂ ਹੋਈ ਇੱਥੇ।
ਤੇ ਪਿੰਡ ਦੇ ਸਰਪੰਚ ਤੁਹਾਡੇ ਉਹ- ਉਹਨਾਂ ਬਾਰੇ ਕੋਈ ਕੋਈ ਗੱਲਬਾਤ ਕੀਤੀ ਹੈ ਕਿ ਇਹ ਜਿਹੜਾ ਸਾਡਾ?
ਉਹ ਟਾਂਡੇ ਰਹਿੰਦਾ, ਉਹਨੂੰ ਲੋੜ ਕਿੱਥੇ ਆਉਣ ਦੀ?
ਹਾਂਜੀ, ਅੱਛਾ, ਟਾਂਡੇ ਰਹਿੰਦੇ ਆ।
ਉਹ ਟਾਂਡੇ ਰਹਿੰਦਾ। ਹਾਂਜੀ, ਆ ਕੇ ਚਲੇ ਜਾਂਦਾ, ਕੋਈ ਲੋੜ ਨਹੀਂ ਕਿਸੇ ਨੂੰ।
ਠੀਕ। ਮੈਂਬਰ ਮੈਂਬਰ ਸਾਹਿਬਾਨ ਮੈਂਬਰ ਸਾਹਿਬਾਨ ਜੀ, ਕੀ ਹਾਲ ਚਾਲ ਦਾ ਪਹਿਲੇ ਦੱਸੋ,
ਸਾਡਾ ਹਾਲ ਚਾਲ ਜੀ ਬਹੁਤ ਵਧੀਆ।
ਤੇ ਕੀ ਕਹਿਣਾ ਚਾਹੋਗੇ ਪਿੰਡ ਦੀ ਵਿਕਾਸ ਨੂੰ ਲੈ ਕੇ?
ਜਨਾ ਜੀ ਮ- ਆਖਣ ਦੀ ਤਾਂ ਜ਼ਰੂਰਤ ਨਹੀਂ, ਜੋ ਕੁਝ ਹੈਗਾ ਤੁਹਾਡੇ ਸਾਹਮਣੇ ਹੀ ਆ।
ਨਹੀਂ, ਅਸੀਂ ਤਾਂ ਅੱਜ ਪਹਿਲੀ ਵਾਰ ਆਏ ਨਾ ਤੁਹਾਡੇ ਪਿੰਡ।
ਅ, ਨਹੀਂ, ਅਸੀਂ ਉਹਨੂੰ ਐਵੇਂ ਝੂਠ ਬੋਲੀ ਜਾਈਏ ਵੀ ਸਾਡਾ ਉਹ ਵੀ ਹੋ ਗਿਆ, ਸਾਡਾ ਆ ਵੀ ਹੋ ਗਿਆ।
ਹੂੰ
ਜੋ ਕੁਝ ਹੈਗਾ ਸਭ ਕੁਝ ਅ, ਤੁਹਾਡੇ ਸਾਹਮਣੇ ਆ।
ਨਹੀਂ, ਜਿਸ ਤਰ੍ਹਾਂ ਹੁਣ ਆਪਾਂ ਆਪਾਂ ਐਂਟਰੀ ਕੀਤੀ, ਸੜਕ ਦੀ ਕਾਫੀ ਮੰਦੀ ਹਾਲਤ ਸੀਗੀ, ਇਸ ਨੂੰ ਲੈ ਕੇ ਤੁਸੀਂ ਕੋਈ ਪਹਿਲਾਂ ਜਿਹੜਾ ਡਿਪਾਰਟਮੈਂਟ ਹੈ, ਜਿਹੜੇ ਸੜਕਾਂ ਬਣਾਉਂਦੇ, ਉਹਨਾਂ ਨਾਲ ਗੱਲਬਾਤ ਕੋਈ ਹੋਈ ਕਿਸੇ ਨਾਲ?
ਹਾਂਜੀ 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 ਹਾਂਜੀ। ਨਹੀਂ ਜੀ, ਇਸ ਫਿਲਹਾਲ ਤਾਂ ਅਜੇ ਮੇਰੇ ਸਾਹਮਣੇ ਤਾਂ ਨਾ ਕੋਈ ਅਸਾਂ ਕੀਤੀ ਹੈ, ਨਾ ਕੋਈ ਗੱਲਬਾਤ ਹੋਈ ਹੈ।
ਕੋਈ ਮਤਾ ਨਹੀਂ ਪਾਇਆ ਤੁਸੀਂ ਕੋਈ ਨੂੰ ਲੈ ਕੇ?
ਨਹੀਂ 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 ਜੀ, ਮਾਤਾ ਨੰਬਰਦਾਰ ਨਹੀਂ ਪਾਉਂਦਾ, ਉਹ ਪਿੰਡ ਦੀ ਸਰਪੰਚ ਪਾਉਂਦੀ।
ਸਰਪੰਚ ਨਾਲ ਤੁਹਾਡੀ ਗੱਲਬਾਤ ਨਹੀਂ ਕੋਈ ਹੋਈ?
ਨਹੀਂ ਜੀ, ਅਜੇ ਤੱਕ ਤਾਂ ਕੋਈ ਨਹੀਂ ਹੋਈ।
ਤੇ ਹੋਰ ਕੀ ਨੂੰ ਹੋਰ ਕੀ ਕੀ ਤੁਹਾਡੀ ਚੀਜ਼ਾਂ ਜਿਹੜੀਆਂ ਇਸ ਵੇਲੇ ਲੋੜਾਂ ਜਿਹੜੀਆਂ ਨਹੀਂ ਹੋਈਆਂ ਇੱਥੇ?
ਵੀਰ ਜੀ, ਹੁਣ ਜੇ ਲੋੜਾਂ ਵਾਲੇ ਜ- ਜੇ ਲੋੜਾਂ ਵਾਲੇ ਜਾਈਏ ਤਾਂ ਲੋੜ ਤਾਂ ਪਰਮਾਤਮਾ ਨੇ ਪੂਰੀ ਕਰਨੀ ਹੈ, ਬੰਦੇ ਦੇ ਦਿੱਤਾ ਤਾਂ ਬੰਦਾ ਵਹੀ ਰੱਜਦੇ ਨਹੀਂ ਹੈਗਾ।
ਕੱਲੀ ਕੱਲੀ ਦੱਸੋ ਕਿਹੜੀ ਕਿਹੜੀ ਚੀਜ਼ ਦੀ। ਹੂੰ ਨਹੀਂ, ਜਿਸ ਤਰ੍ਹਾਂ ਪਿੰਡ ਦੀ ਗੱਲ ਗੱਲਬਾਤ ਕਰਦੇ ਆ, ਪਿੰਡ ਵਿੱਚ ਜਿੱਦਾਂ ਛੱਪੜ ਆ, ਛੱਪੜ ਨੂੰ ਲੈ ਕੇ ਕੋਈ ਸਮੱਸਿਆ?
ਵਾਹ। ਛੱਪੜ ਦੀ ਸਮੱਸਿਆ ਇਹ ਵੀ ਸਾਡਾ ਅਜੇ ਕੱਚਾ, ਸਾਡੇ ਕੋਲ ਥਾਂ ਥੋੜ੍ਹਾ, ਪਾਣੀ ਸਾਡੇ ਪਿੰਡ ਦਾ ਜ਼ਿਆਦਾ ਉਹ ਉਛ- ਉਛਲਦਾ ਰਹਿੰਦਾ।
ਹੂੰ ਹੂੰ ਅੱਛਾ, ਤੇ ਉਹਦੀ ਨਿਕਾਸੀ ਨੂੰ ਲੈ ਕੇ ਕੋਈ ਗੱਲਬਾਤ?
ਬਸ ਇੰਨਾ ਹੀ। ਨਹੀਂ ਜੀ, ਕੋਈ ਨਹੀਂ ਹੋਈ।
ਤੇ ਪਿੰਡ ਦੇ ਜਿਹੜੇ ਇੱਥੇ ਸਰਪੰਚ ਆ, ਉਹਨਾਂ ਨੇ ਕੋਈ ਜਿਹੜਾ ਇੱਥੇ ਮੌਜੂਦਾ ਹਲਕੇ ਦੇ ਐਮਐਲਏ ਆ, ਉਹਨਾਂ ਨਾਲ ਗੱਲਬਾਤ ਕੋਈ?
ਨਹੀਂ ਜੀ, ਉਹ ਟਾਈਮ ਟੂ ਟਾਈਮ ਆਉਂਦੇ ਆ, ਆਪਣਾ ਟਾਈਮ ਬਸ ਕੀਤਾ, ਆਪਣੀ ਖੇਤੀਬਾੜੀ ਦਾ ਕੰਮ ਕੀਤਾ ਤੇ ਟਾਂਡੇ ਚਲੇ ਗਏ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਹੋਰ ਵੀ ਇੱਥੇ ਲੋਕ ਆ ਜਿਹੜੇ ਪਿੰਡ ਦੇ ਨਿਵਾਸੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਤਵੰਤ ਸਿੰਘ ਜੀ, ਪਿੰਡ ਗੰਧੋਵਾਲ ਜੀ।
ਸਤਵੰਤ ਸਿੰਘ ਜੀ, ਪਿੰਡ ਗੰਧੋਵਾਲ ਤੁਹਾਡਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਵਿੱਚ ਇਸ ਵੇਲੇ?
ਪਿੰਡ ਵਿੱਚ ਸਭ ਤੋਂ ਵੱਡੀ ਜ਼ਰੂਰੀ ਚੀਜ਼ ਹੈ ਕਿ ਕੋਈ ਵੀ ਸਰਕਾਰੀ ਬੰਦਾ ਆਉਂਦਾ, ਲਾਗੇ ਆਉਂਦਾ ਜੇ ਕੁਛ ਵੀ, ਉਹਦੇ ਬਹਿਣ ਵਾਸਤੇ ਜਗ੍ਹਾ ਨਹੀਂ।
ਹੂੰ
ਇੱਕ ਪੰਚਾਇਤ ਦੀ ਜਗ੍ਹਾ ਹੈਗੀ ਆ, ਉਹ ਕਿਸੇ ਥੱਲੇ ਆ ਅਤੇ ਉਹ ਜਦੋਂ ਦਾ ਅਸੀਂ ਜੰਮਪਲ ਹੋਏ ਜਾਂ ਕੁਛ ਵੀ ਆ, ਉਹ ਮਤਲਬ ਅਜੇ ਵੀ ਇੱਦਾਂ ਹੀ ਦੋ ਵਾਰੀ ਨਿਸ਼ਾਨਦੇਹੀ ਹੋ ਗਈ ਆ ਅਤੇ ਉਹਦਾ ਕੋਈ ਹੱਲ ਨਹੀਂ ਹੋਇਆ।
ਹੂੰ
ਉਹ ਪੰਚਾਇਤ ਦੀ ਜਗ੍ਹਾ ਪਿੰਡ ਨੂੰ ਮਿਲੇ, ਬੱਚੇ ਛੋਟੇ ਆ, ਇਹਨਾਂ ਵਾਸਤੇ ਗਰਾਊਂਡ ਬਣਾਈ ਜਾ ਸਕਦੀ ਆ, ਉੱਥੇ ਬਹਿਣ ਵਾਸਤੇ ਕਮਰਾ ਬਣ ਸਕਦਾ ਹੈ।
ਹੂੰ
ਅਸੀਂ ਆਪਣੇ ਪਿੰਡ ਦੀਆਂ ਵੋਟਾਂ ਵੀ ਰੜੇ ਪਿੰਡ ਪਾਉਣ ਜਾਈਦੀਆਂ।
ਹੂੰ
ਅਸੀਂ ਆਪਣੀ ਬੂਥ ਆਪਣੇ ਪਿੰਡ ਨਹੀਂ ਅਜੇ ਤੱਕ ਲਾਇਆ।
ਅੱਛਾ, ਉਹ ਕਿਉਂ? ਕਿ ਮਤਲਬ ਕੋਈ ਹੈ ਨਹੀਂ, ਸਿਸਟਮ ਹੈ ਨਹੀਂ ਇੱਥੇ?
ਇਹ ਤਾਂ ਸਰਕਾਰ ਜੀ, ਅਸੀਂ ਐਪਲੀਕੇਸ਼ਨਾਂ ਵੀ ਦਿੱਤੀਆਂ, ਨਿਸ਼ਾਨਦੇਹੀ ਵੀ ਹੋਈ ਅਤੇ ਪਰ ਅਜੇ ਤੱਕ ਕਿਉਂ ਸਾਨੂੰ ਮਿਲੀ ਨਹੀਂ, ਇਹ ਤਾਂ ਸਰਕਾਰ ਹੀ ਦੱਸ ਸਕਦੀ ਆ।
ਹੂੰ
ਅਸੀਂ ਤਾਂ ਨਿਸ਼ਾਨਦੇਹੀ ਕਰਾ ਸਕਦੇ ਸੀ ਅਤੇ ਉਹ ਵੇਰਵੇ ਨਾਲ ਨਿਕਲੀ ਆ। ਦੂਸਰਾ ਸਾਡੇ ਪਿੰਡੋਂ ਜਿਹੜੀ ਸੜਕ ਆਉਂਦੀ ਆ, ਇਹ ਦੋ ਹਜ਼ਾਰ ਤੇਈ ਵਿੱਚ ਵੀ ਪਾਣੀ ਆ ਗਿਆ, ਉੱਨੀ ਵਿੱਚ ਵੀ ਆ ਗਿਆ, ਉਸ ਤੋਂ ਪਹਿਲਾਂ ਤੇਰ੍ਹਾਂ ਵਿੱਚ ਆਇਆ।
ਹੂੰ ਹੂੰ
ਆਵਾਜਾਈ ਦੀ ਬਹੁਤ ਜ਼ਿਆਦਾ ਤੰਗੀ ਰਹਿੰਦੀ ਆ। ਜਿਹੜੀ ਸੜਕ ਦੇ ਕੰਢੇ ਬਿਲਕੁਲ ਭੁਰ ਗਏ ਆ।
ਹੂੰ
ਸੜਕ ਜਦੋਂ ਪਾਣੀ ਆ ਜਾਂਦਾ ਉਦੋਂ ਟਰੈਕਟਰ ਦਾ ਹੀ ਇੱਕ ਸਾਧਨ ਹੁੰਦਾ ਜਿਹੜਾ ਜਾਇਆ ਜਾਂਦਾ।
ਇਹ ਪਾਣੀ ਕਿਵੇਂ ਆਉਂਦਾ ਤੁਹਾਡੇ ਪਿੰਡ ਵਿੱਚ? ਕੋਈ ਲਾਗੇ ਦਰਿਆ ਪੈਂਦਾ?
ਲਾਗੇ ਇੱਥੋਂ ਪੰਜ ਤੋਂ ਸੱਤ ਕਿੱਲੇ ਹਟਵਾਂ ਬਿਆਸ ਦਰਿਆ ਹੈ।
ਹੂੰ
ਉਹ ਜਦੋਂ ਪਾਣੀ ਉਹਦੇ ਵਿੱਚ ਰੁੱਖ ਲੱਗੇ ਆ, ਜਦੋਂ ਉਹ ਪਾਣੀ ਆਉਂਦਾ ਉਹ ਓਵਰਫਲੋ ਹੋ ਜਾਂਦਾ।
ਹੂੰ ਹੂੰ
ਇੱਕ ਜਿਹੜਾ ਮੇਨ ਹਾਈਵੇ ਆ ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡੇ ਨੂੰ ਜਾਂਦਾ, ਇਹ ਜਿਹੜਾ ਪੁਲ ਇਹਦੇ ਵਿੱਚ ਕੋਈ ਕਰੋਸਿੰਗ ਵਾਸਤੇ ਪੁਲੀ ਨਹੀਂ ਹੈਗੀ।
ਹੂੰ ਹੂੰ
ਉਹਦੇ ਵਾਸਤੇ ਜਦੋਂ ਪਾਣੀ ਓਵਰਫਲੋ ਹੋ ਜਾਂਦਾ ਤਾਂ ਡਾਫ ਲੱਗ ਜਾਂਦੀ ਆ, ਉਹਦੇ ਕਰਕੇ ਪਾਣੀ ਓਵਰਫਲੋ ਹੋ ਕੇ ਘਰਾਂ ਤੱਕ ਆ ਜਾਂਦਾ। ਪਿਛਲੀ ਵਾਰੀ ਆ ਗੁਰਦੁਆਰਾ ਸਾਹਿਬ ਤੱਕ ਪਾਣੀ ਆ ਗਿਆ ਸੀ। ਅਤੇ ਜਿਹੜਾ ਵਰਮ ਆ ਉਹ ਸੜਕ ਦੀ ਜਿਹੜੀ ਲੱਗ ਜੇ ਅਤੇ ਉਹ ਰਸਤਾ ਚੌੜਾ ਹੋਵੇ, ਜੇ ਚਲੋ ਕੁਦਰਤੀ ਆਫਤ ਆ ਜਾਂ ਜਿੱਦਾਂ ਵੀ ਆਉਂਦੀ ਆ ਅਤੇ ਅਸੀਂ ਉਹ ਰਸਤੇ ਥਾਣੀ ਲੰਘ ਤਾਂ ਸਕੀਏ।
ਜਿਸ ਤਰ੍ਹਾਂ ਹੁਣ ਆਪਾਂ ਪਿੰਡ ਵਿੱਚ ਐਂਟਰੀ ਕੀਤੀ ਹੈ, ਵਿੱਚ ਵਿੱਚ ਸੜਕ ਬਣੀ ਵੀ ਆ, ਉਹ ਵੀ ਕੱਚੀ ਲੱਗਦੀ ਹੈ, ਜਿੱਦਾਂ ਇੱਟਾਂ ਰੱਖੀਆਂ ਹੁੰਦੀਆਂ, ਤੇ ਵਿੱਚ ਵਿੱਚ ਮਿੱਟੀ ਵਾਲੀ ਵੀ ਸੜਕ ਆ। ਇਸ ਬਾਰੇ ਕੋਈ ਤੁਹਾਡੀ ਗੱਲਬਾਤ ਜਾਂ ਕਿਸੇ ਸਰਪੰਚ ਜਾਂ ਹੋਰ ਬੰਦੇ ਉੱਚ ਅਧਿਕਾਰੀ ਨਾਲ ਹੋਈ ਹੈ ਕਿ ਇਹ ਪਿੰਡ ਦੀ ਜਿਹੜਾ ਸੜਕ ਵੱਲ ਵੀ ਧਿਆਨ ਦਿੱਤਾ ਜਾਵੇ?
ਅਸੀਂ ਦੋ ਵਾਰੀ ਬੇਨਤੀ ਕੀਤੀ ਆ ਕਿ ਇਹ ਜਿਹੜੀ ਸੜਕ ਸਾਡੀ ਇਹ ਰਿਪੇਅਰ ਵਿੱਚ ਪਾਈ ਜਾਵੇ, ਜ਼ਿਆਦਾ ਨਹੀਂ ਇਹ ਤੁਸੀਂ ਉੱਚੀ ਨਹੀਂ ਕਰ ਸਕਦੇ, ਇਹ ਲੁੱਕ 'ਤੇ ਪਾਈ ਜਾਵੇ, ਕਿਉਂਕਿ ਜਦੋਂ ਪਾਣੀ ਆਉਂਦਾ ਹੜ੍ਹ ਕਰਕੇ ਸੜਕ ਜਿੰਨੀ ਵੀ ਬਣੀ ਮਾੜੀ ਮੋਟੀ ਹੁੰਦੀ ਉਹ ਖਰਾਬ ਹੋ ਜਾਂਦੀ ਆ ਅਤੇ ਫਿਰ ਲੰਘਣ 'ਚ ਬਹੁਤ ਜ਼ਿਆਦਾ ਤੰਗੀ ਹੁੰਦੀ ਆ।
ਹੂੰ ਹੂੰ ਹੂੰ
ਸਕੂਲ ਦੀਆਂ ਚਾਰ ਤਰ੍ਹਾਂ ਚਾਰ ਸਕੂਲਾਂ ਦੀਆਂ ਬੱਸਾਂ ਆਉਂਦੀਆਂ ਇੱਥੇ, ਕੁਛ ਬੱਸਾਂ ਤਾਂ ਉਹ ਪਿੱਛੇ ਹੀ ਤੁਸੀਂ ਬੰਨ੍ਹ 'ਤੇ ਖੜ੍ਹੀਆਂ ਕਰ ਲੈਂਦੇ ਆ ਕਿ ਅਗਲੇ ਤੁਹਾਡੇ ਸੜਕ 'ਤੇ ਜਿਹੜੀ ਵਰਮ ਸਾਈਡਾਂ 'ਤੇ ਉਹ ਰੁੜ ਗਈ ਆ, ਕੰਢੇ ਆ ਟੋਏ ਪਏ ਆ, ਅਤੇ ਇਸ ਕਰਕੇ ਬੱਸਾਂ ਨਹੀਂ ਅਸੀਂ ਅੱਗੇ ਲਿਆ ਕੇ ਜਾ ਸਕਦੇ, ਬੱਚਿਆਂ ਨੂੰ ਸਕੂਲੇ ਛੱਡਣ ਦੀ ਵੀ ਤੰਗੀ ਰਹਿੰਦੀ ਆ।
ਹੂੰ ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਬਿਆਸ ਦਰਿਆ 'ਚ ਪਿੱਛੇ ਜੇ ਆ ਮਹੀਨੇ ਦੋ ਮਹੀਨੇ ਪਹਿਲਾਂ ਕਾਫੀ ਪਾਣੀ ਨੇ ਤਬਾਹੀ ਮਚਾਈ, ਉਹ ਪਾਣੀ ਤੁਹਾਡੇ ਪਿੰਡ ਵਿੱਚ ਵੀ ਆਇਆ ਸੀ ਇੱਥੇ?
ਇੱਥੇ ਉਹ ਪਾਣੀ ਸਿਰ ਜ਼ਿਆਦਾ ਨਹੀਂ ਤਾਂ ਤੀਹ ਦਿਨ ਰਿਹਾ।
ਅੱਛਾ, ਇੱਕ ਮਹੀਨਾ ਇੱਥੇ ਰਿਹਾ ਤੁਹਾਡੇ,
ਹਾਂਜੀ, ਇੱਕ ਮਹੀਨਾ ਇੱਥੇ ਪਾਣੀ ਰਿਹਾ ਅਤੇ ਜਿਹੜਾ ਇੱਥੋਂ ਗਾਈਡ ਬੰਨ ਦਰਿਆ ਨੂੰ ਲੱਗਾ ਸੀ ਉਹ ਸਾਡੀਆਂ ਪੈਲੀਆਂ ਦੀ ਸੇਫਟੀਆਂ ਵਾਸਤੇ, ਉਹ ਵੀ ਸਾਰਾ ਰੁੜ ਗਿਆ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਫਸਲਾਂ ਦਾ ਗਰਦੌਰੀਆਂ ਹੋਈਆਂ ਜੀ। ਅਤੇ ਉਹ
ਤੇ ਸਰਕਾਰ ਵੱਲੋਂ ਹੁਣ ਤੁਹਾਨੂੰ ਜਿਹੜਾ ਮਾੜਾ ਮੋਟਾ ਕੁਛ ਮਿਲਿਆ ਹੈ ਸਰਕਾਰ ਵੱਲੋਂ?
ਹਾਂਜੀ, ਉਹਨਾਂ ਦੇ ਕਹਿਣ ਦੇ ਮਤਲਬ ਜੋ ਉਹਨਾਂ ਵਾਅਦੇ ਕੀਤਾ ਸੀ ਉਸ ਹਿਸਾਬ ਨਾਲ ਮੁਆਵਜ਼ਾ ਉਹਨਾਂ ਬਹੁਤ ਵਧੀਆ ਰੇਟ 'ਤੇ ਦਿੱਤਾ।
ਤੇ ਤੁਹਾਨੂੰ ਕਿੰਨਾ ਮੁਆਵਜ਼ਾ ਮਿਲਿਆ?
ਕੁਛ ਜਾਣਿਆਂ ਨੂੰ ਮਿਲ ਗਿਆ, ਕੁਛ ਕੁਛ ਜਾਣਿਆਂ ਨੂੰ ਮਿਲ ਗਿਆ, ਕੁਛ ਜਾਣਿਆਂ ਨੂੰ ਰਹਿੰਦਾ।
ਤੁਹਾਨੂੰ ਕਿੰਨਾ ਮਿਲਿਆ?
ਕਿੱਲੇ ਪ੍ਰਤੀ ਉਹਨਾਂ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ, ਜਿਹੜੇ ਹਿਸਾਬ ਨਾਲ ਉਹਨਾਂ ਗਰਦੌਰੀਆਂ ਕੀਤੀਆਂ ਉਸ ਹਿਸਾਬ ਨਾਲ ਉਹਨਾਂ ਨੂੰ ਆਇਆ।
ਅੱਛਾ, ਤੇ ਜਿਸ ਤਰ੍ਹਾਂ ਬਾਕੀ ਅਸੀਂ ਪਿੰਡਾਂ 'ਚ ਵੀ ਜਾ ਕੇ ਵਿਚਰੇ ਹਾਂ, ਕਾਫੀ ਗੱਲਬਾਤ ਕੀਤੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਇੱਕ ਸਰਕਾਰ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ, ਤੁਹਾਡਾ ਪਿੰਡ ਨਸ਼ਾ ਮੁਕਤ ਹੋ ਚੁੱਕਿਆ?
ਸਾਡੇ ਪਿੰਡ ਨਸ਼ਾ ਪਹਿਲਾਂ ਹੀ ਨਹੀਂ ਕੋਈ ਨਹੀਂ ਕਰਦਾ ਜੀ।
ਹੂੰ
ਜਿੰਨੇ ਵੀ ਸਾਰੇ ਵੀਰ ਆ ਜਾਂ ਕੁਛ ਵੀ ਆ, ਇੱਥੇ ਤੱਕ ਸ਼ਰਾਬ ਵੀ ਨਹੀਂ ਕੋਈ ਪੀਂਦਾ। ਦੂਜਾ ਨਸ਼ਾ ਤਾਂ ਬੜੀ ਦੂਰ ਦੀ ਗੱਲ ਆ। ਸਾਡੇ ਪਿੰਡ ਕੋਈ ਵੀਰ ਇਹੋ ਜਿਹਾ ਹੈਗਾ ਹੀ ਨਹੀਂ ਜਿਹੜਾ ਨਸ਼ਾ ਕਰਦਾ ਹੋਵੇ।
ਤੁਹਾਡਾ ਮਤਲਬ ਕਹਿਣ ਦਾ ਕਿ ਪਿੰਡ ਬਿਲਕੁਲ ਨਸ਼ਾ ਮੁਕਤ ਆ?
ਬਿਲਕੁਲ ਜੀ, ਇਹ ਸੌ ਪਰਸੈਂਟ ਆ।
ਸਰਕਾਰ ਨੇ ਜਿੱਦਾਂ ਵੱਖ-ਵੱਖ ਪਿੰਡਾਂ ਵਿੱਚ ਜਿਹੜੀਆਂ ਡਿਸਪੈਂਸਰੀਆਂ ਖੋਲ੍ਹੀਆਂ ਆ, ਮੁਹੱਲਾ ਕਲੀਨਿਕ, ਤੁਹਾਡੇ ਪਿੰਡ ਵਿੱਚ ਕੋਈ ਹੈ ਇੱਦਾਂ ਦੀ?
ਸਾਡੇ ਪਿੰਡ ਸਰਕਾਰੀ ਜਗ੍ਹਾ ਹੀ ਨਹੀਂ ਹੈਗੀ, ਤੁਹਾਨੂੰ ਦੱਸਿਆ ਜੀ ਪਹਿਲਾਂ।
ਅੱਛਾ, ਫਿਰ ਫਿਰ ਕਿੱਥੇ ਜਾਂਦੇ ਹੋ ਤੁਸੀਂ?
ਅਤੇ ਸਰਕਾਰੀ ਜਗ੍ਹਾ ਹੋਊਗੀ ਕੋਈ ਨਾ ਕੋਈ ਛੋਟੇ। ਅਸੀਂ ਲੋਕਲ ਡਾਕਟਰ ਆ ਜਿਹੜਾ ਲਾਗੇ ਪਿੰਡ 'ਚ ਉੱਥੇ, ਜਾਂ ਫਿਰ ਟਾਂਡੇ ਜਾਈਦਾ ਸਿਵਲ ਹੋਸਪਿਟਲ।
ਕੋਈ ਲਾਗੇ ਹੈਗੀ ਹੋਰ ਪਿੰਡ ਵਿੱਚ ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ?
ਨਹੀਂ, ਇੱਥੇ ਨਹੀਂ, ਲਾਗੇ ਨਹੀਂ ਹੈਗੇ ਜੀ ਆਪਣੇ ਕੋਈ।
ਤੇ ਇਸ ਬਾਰੇ ਕੋਈ ਡਿਸਪੈਂਸਰੀ ਖੋਲ੍ਹਣ ਲਈ ਜਾਂ ਹੋਰ ਕੋਈ ਗੱਲਬਾਤ ਕਿਸੇ ਐਮ ਐਲ ਏ ਜਾਂ ਹੋਰ ਅਧਿਕਾਰੀਆਂ ਨਾਲ?
ਅਸੀਂ ਐਮ ਐਲ ਏ ਸਾਹਿਬ ਨੂੰ ਬੇਨਤੀ ਕੀਤੀ ਸੀ ਜਿਹੜੀ ਸਾਡੇ ਪਿੰਡ ਜਗ੍ਹਾ ਸੀ ਉਹ ਛੁਡਾ ਕੇ ਸਾਨੂੰ ਦਿੱਤੀ ਜਾਵੇ। ਅਸੀਂ ਉਹਦੇ ਵਿੱਚ ਚਲੋ ਇੱਕ ਤੁਹਾਨੂੰ ਬੇਨਤੀ ਕੀਤੀ ਪਹਿਲਾਂ ਕਿ ਇੱਕ ਕਮਰਾ ਪਾ ਸਕੀਏ ਅਤੇ ਉਹਦੀ ਚਾਰ ਦੀਵਾਰੀ ਕਰਕੇ ਇੱਕ ਗਰਾਊਂਡ ਬਣਾ ਸਕੀਏ ਜਿੰਨੀ ਉਹ ਜਗ੍ਹਾ ਹੈ।
ਹੂੰ
ਬ ਚਲੋ ਸਾਡੇ ਬੱਚੇ ਆ, ਉਹ ਉਹ ਖੇਡਾਂ ਵਾਲੇ ਪ੍ਰਤੀ ਰੁਝਾਨ ਰਹੇ, ਇਸ ਕਰਕੇ ਉਹ।
ਹੂੰ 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 ਠੀਕ ਠੀਕ। ਤੁਸੀਂ ਦੇਖਿਆ ਕਿ ਗੱਲਬਾਤ ਕੀਤੀ ਜਿਹੜੇ ਪਿੰਡ ਦੇ ਨੌਜਵਾਨਾਂ ਨਾਲ, ਬਾਪੂ ਜਿਹੜੇ ਇੱਥੇ ਬੈਠੇ ਸੀ ਉਹਨਾਂ ਨੇ ਵੀ ਗੱਲਬਾਤ ਕੀਤੀ ਹੈ ਕਿ ਪਿੰਡ ਵਿੱਚ ਕਾਫੀ ਜਿਹੜੀਆਂ ਚੀਜ਼ਾਂ ਦੀ ਕਮੀ ਆ। ਸਰਕਾਰ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ, ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਇਹ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ। ਹੋਰ ਵੀ ਸਾਡੇ ਵੀਰ ਇੱਥੇ ਬੈਠੇ ਹਨ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਇਸ ਵੇਲੇ ਜੇ ਅਸੀਂ ਬਾਕੀ ਸਾਰਿਆਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਬਹੁਤ ਚੀਜ਼ਾਂ ਦੀ ਇੱਥੇ ਕਮੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਵੀਰ, ਅਸੀਂ ਤੇ ਸਰਕਾਰ ਦਾ ਧੰਨਵਾਦ ਕਰਦੇ ਵੀ ਜਿਨ੍ਹਾਂ ਨੇ ਕਿਹਾ ਸੀ ਵੀ ਤੁਹਾਨੂੰ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਦਿੱਤਾ ਜਾਊਗਾ, ਉਹਨਾਂ ਵਾਕਿਆ ਹੀ ਕਰਕੇ ਦਿਖਾਇਆ ਵਾ। ਜੋ ਕਿਹਾ ਸੀ ਉਹ ਕੀਤਾ ਵਾ। ਉਹਨਾਂ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਦਿੱਤਾ।
ਹੂੰ ਜਿਸ ਤਰ੍ਹਾਂ ਮੁਆਵਜ਼ੇ ਦੀ ਗੱਲ ਕਰਦੇ ਆ, ਕਿੰਨਾ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਸੀਗਾ?
ਸਾਡਾ ਵੀ ਘੱਟੋ ਘੱਟ ਕੋਈ ਸੱਤਰ ਤੋਂ ਅੱਸੀ ਪਰਸੈਂਟ ਨੁਕਸਾਨ ਹੋਇਆ ਬਾਈ ਜੀ। ਅਤੇ ਚਲੋ ਸਾਡੀਆਂ ਕੱਚੀਆਂ ਜ਼ਮੀਨਾਂ, ਚਲੋ ਸਾਨੂੰ ਅਜੇ ਤੱਕ ਨਹੀਂ ਮਿਲਿਆ, ਅਤੇ ਫਿਰ ਵੀ ਅਸੀਂ ਧੰਨਵਾਦ ਕਰਦੇ ਵੀ ਜਿਹੜੀਆਂ ਪੱਕੀਆਂ ਜ਼ਮੀਨਾਂ ਵਾਲਿਆਂ ਦਾ ਜਿਹੜਾ ਉਹਨਾਂ ਨੇ ਮਹੀਨੇ ਦੇ ਅੰਦਰ ਅੰਦਰ ਕਿਹਾ ਸੀ ਅਤੇ ਉਹਨਾਂ ਨੇ ਮਹੀਨੇ ਦੇ ਅੰਦਰ ਅੰਦਰ ਜਿਹੜਾ ਮੁਆਵਜ਼ਾ ਦਿੱਤਾ।
ਜਿਸ ਤਰ੍ਹਾਂ ਬਾਪੂ ਜੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਛੱਪੜ ਨੂੰ ਲੈ ਕੇ ਬਹੁਤ ਵੱਡੀ ਪ੍ਰੋਬਲਮ ਹੈ, ਤੇ ਸਾਰਾ ਫਿਰ ਗੰਦੇ ਪਾਣੀ ਦੀ ਨਿਕਾਸੀ ਕਿਵੇਂ ਹੁੰਦੀ ਹੈ?
ਉਹ ਤਾਂ ਸਰ ਜਿੱਦਾਂ ਲਾਗੇ ਪੈਲੀ ਆ, ਉਹਦੇ ਵਿੱਚ ਹੀ ਪਾਣੀ ਉਹ ਓਵਰਫਲੋ ਹੋ ਕੇ ਪੈਣ ਦਿਆ ਵਾ।
ਹੂੰ
ਅਤੇ ਅਸੀਂ ਐਮ ਐਲ ਏ ਸਾਹਿਬ ਤੋਂ ਗਾੜੀ ਬੇਨਤੀ ਕਰਦੇ ਹਾਂ ਵੀ ਸਾਨੂੰ ਜਿਹੜੇ ਪਿੰਡ ਵਾਸਤੇ ਗ੍ਰਾਂਟ ਦਿੱਤੀ ਜਾਵੇ ਅਤੇ ਜੋ ਅਸੀਂ ਛੱਪੜ ਦਾ ਨਿਕਾਸ ਕੀਤਾ ਜਾਵੇ।
ਜਿਸ ਤਰ੍ਹਾਂ ਬਾਕੀ ਵੀ ਹੋਰ ਗੱਲਬਾਤ ਵੀ ਕੀਤੀ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਆ ਕਿ ਛੱਪੜ ਨੂੰ ਲੈ ਕੇ ਵੱਡੀ ਬਹੁਤ ਵੱਡੀ ਸਮੱਸਿਆ ਹੈ, ਦੂਸਰੀ ਸੜਕਾਂ ਦੀ ਬਹੁਤ ਸਮ ਵੱਡੀ ਸਮੱਸਿਆ ਹੈ, ਪਾਣੀ ਪੀਣ ਵਾਲੇ ਪਾਣੀ ਦੀ ਟੈਂਕੀ ਨੂੰ ਲੈ ਕੇ, ਇਹਦੇ ਬਾਰੇ ਕੋਈ ਗੱਲਬਾਤ ਹੋਈ ਹੈ?
ਨਹੀਂ, ਇਹਦੇ ਬਾਰੇ ਨਹੀਂ ਕੋਈ ਗੱਲਬਾਤ ਹੋਈ।
ਤੇ ਤੁਸੀਂ ਆਪਣੇ ਜਿਹੜੇ ਮੇਨ ਸਰਪੰਚ ਸਾਹਿਬ ਉਹਨਾਂ ਨਾਲ ਗੱਲਬਾਤ ਕੀਤੀ ਕਿ ਤੁਸੀਂ ਇਹ ਇਹ ਜਿਹੜੀ ਸਾਡੀ ਡਿਮਾਂਡ ਆ ਉੱਚ ਅਧਿਕਾਰੀਆਂ ਤੱਕ ਪਹੁੰਚਾਓ?
ਸਰਪੰਚ ਸਾਹਿਬ ਨੂੰ ਆਪਣੇ ਖੇਤੀਬਾੜੀ ਕੰਮ ਤੋਂ ਨਹੀਂ ਵਿਹਲ ਮਿਲਦਾ, ਠੀਕ ਹੈ।
ਹੂੰ
ਚਲੋ ਅਸੀਂ ਉਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ, ਉਹਨੇ ਕਦੀ ਸਾਨੂੰ ਇਹ ਨਹੀਂ ਪੁੱਛਿਆ ਵੀ ਆਪਾਂ ਕੋਈ ਪਿੰਡ ਦਾ ਵਿਕਾਸ ਕਰਨਾ ਵਾ, ਕਿ ਬਹਿ ਕੇ ਗੱਲਬਾਤ ਕਰੀਏ ਜਾਂ ਨਾ ਕਰੀਏ।
ਹੂੰ ਤੇ ਪਿੰਡ ਦੀ ਪੰਚਾਇਤ ਨੇ ਕੋਈ ਇਕੱਠੇ ਹੋ ਕੇ ਮਤਾ ਮੁਤਾ ਨਹੀਂ ਪਾਇਆ ਇਦਾਂ ਦਾ ਕੋਈ?
ਸਾਰਾ ਜਿੱਦਾਂ ਹੁਣ ਪਾਣੀ ਆਇਆ ਸੀ, ਪਾਣੀ ਤੋਂ ਬਾਅਦ ਅਸੀਂ ਰਸਤਿਆਂ ਦੇ ਜਿਹੜੇ ਮਤੇ ਕੋ ਪਾਏ ਆ, ਕੋਹ ਇੱਕ ਦੋ ਰਸਤੇ ਜਿਹੜੇ ਪਹਿਲਾਂ ਬਣਾਏ ਵੀ ਆ।
ਹੂੰ।
ਤੇ ਬਾਕੀ ਜੇ ਤੇ ਉਹ ਸਾਨੂੰ ਕਹਿਣਗੇ ਵੀ ਇਕੱਠੇ ਹੋ ਕੇ ਬਹੀਏ ਤੇ ਚਲੋ ਅਸੀਂ ਬਹਿ ਗਏ ਤੇ ਮਤੇ ਮੁਤੇ ਪਾ ਲਾਂਗੇ।
ਸਭ ਤੋਂ ਵੱਡੀ ਸਮੱਸਿਆ ਕੀ ਤੁਹਾਡੇ ਪਿੰਡ ਨੂੰ, ਜਿ- ਜਿਸ ਤਰ੍ਹਾਂ ਉਹ ਗੱਲਬਾਤ ਪਿੱਛੇ ਵੀ ਕੀਤੀ ਹੈ ਕਿ ਕੀ ਤੁਸੀਂ ਉਹ ਜਿਹੜੀ ਸਮੱਸਿਆ ਨੂੰ ਸਰਕਾਰ ਅੱਗੇ ਰੱਖਣਾ ਚਾਹੋਗੇ?
ਸਭ ਤੋਂ ਵੱਡੀ ਸਮੱਸਿਆ ਸਾਡੀ ਇਹ ਦਰਿਆ ਦੇ ਜੋ ਗੈਡ ਬੰਨ੍ਹ ਆ, ਇੱਧਰੋਂ ਸਾਢੇ ਤਿੰਨ ਕਿਲੋਮੀਟਰ ਆ ਤੇ ਜਿਹੜਾ ਪਰਲੇ ਸਾਈਡ ਆ ਉਹ ਸੱਤ ਕਿਲੋਮੀਟਰ ਆ।
ਹੂੰ। ਹੂੰ।
ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਦੋ ਬੰਨੇ ਗੈਡ ਬੰਨ੍ਹ ਲਾਏ ਜਾਣ ਤੇ ਵਿੱਚ ਜਿਹੜੇ ਰੁੱਖ ਆ ਤੇ ਉਹ ਪਟਾਏ ਜਾਣ।
ਉਹ ਬਟਾਏ
ਇੱਕ ਜਿਹੜੀ ਨਵੀਂ ਸੜਕ ਬਣਨੀ ਆ ਉਹਦੇ ਵਿੱਚ ਸਾਨੂੰ ਜਿਹੜੇ ਪੁਲੀਆਂ ਵਾ ਉਹ ਰੱਖ ਕੇ ਦਿੱਤੀਆਂ ਜਾਣ ਵੀ ਜਿਹੜਾ ਪਾਣੀ ਜੇ ਮੰਨ ਲਓ ਕਦੇ ਕੁਦਰਤੀ ਆਫਤ ਜਿਹੜੀ ਉਹ ਆ ਜੇ ਤੇ ਜਿਹੜਾ ਪਾਣੀ ਗਾੜੀ ਦੀ ਗਾੜੀ ਤੁਰਦਾ ਜਾਵੇ।
ਕਿੰਨਾ ਰਕਬਾ ਪੈਂਦਾ ਜਿਹੜਾ ਤੁਹਾਨੂੰ ਇਹ ਮਾਰ ਦਰਿਆ ਦੀ ਜਿਹੜੀ ਜਿਹੜੀ ਮਾਰ ਜਿਹੜੀ ਤੁਹਾਡੇ ਪਿੰਡ ਨੂੰ ਵੱਜਦੀ ਹੈ?
ਇਹ ਸਾਡਾ ਕੋਈ ਰਕਬਾ
ਘੱਟੋ ਘੱਟ ਜੀ ਕੋਈ ਚਾਲੀ ਪੰਜਾਹ ਹਜ਼ਾਰ ਕਿੱਲਾ ਹੋਣਾ, ਤਿੰਨ ਚਾਰਾਂ ਪੰਜਾਂ ਪਿੰਡਾਂ।
ਮਤਲਬ ਢਾਈ ਤਿੰਨ ਕਿਲੋਮੀਟਰ ਇੱਧਰ ਆ ਤੇ ਪੰਜ ਛੇ ਕਿਲੋਮੀਟਰ ਦੂਜੇ ਬੰਨੇ।
ਮਤਲਬ ਦੋਨੇ ਪਾਸੇ ਤੁਹਾਨੂੰ ਮਾਰ ਪੈਂਦੀ ਹੈ ਪਿੰਡ ਨੂੰ।
ਦੋ ਦੋਨੇ ਦੋਨੇ ਪਾਸੇ, ਦੋਨੇ ਪਾਸੇ।
ਇਹ ਕਦੋਂ ਤੋਂ ਮਾਰ ਪੈ ਰਹੀ, ਕਿੰਨਾ ਕੁ ਚਿਰ ਹੋ ਗਿਆ?
ਸ਼ੁਰੂ ਤੋਂ ਪੈਂਦੀ।
ਇਹ ਵੇਖੋ ਮੇਰੀ ਹੁਣ ਕੋਈ ਪੈਂਤੀ ਛੱਤੀ ਸਾਲ ਉਮਰ ਹੋ ਗਈ ਆ ਤੇ ਇਹ ਤੋਂ ਪਹਿਲਾਂ ਦੀ ਪੈਣ ਡਈ ਆ।
ਹੂੰ। ਇਹ ਤੋਂ ਪਹਿਲਾਂ ਦੀਆਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ ਜਾਂ?
ਚਲੋ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਉਹਨਾਂ ਦਿੱਤਾ ਜਾਂ ਨਾ ਦਿੱਤਾ, ਠੀਕ ਹੈ।
ਹੂੰ।
ਚਲੋ ਅਸੀਂ ਹੁਣ ਇਹ ਸਰਕਾਰ ਗਾੜੀ ਬੇਨਤੀ ਕਰਦੇ ਵੀ ਚਲੋ ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਹੁਣ ਤੁਸੀਂ ਇਹ ਸਾਡਾ ਜਿਹੜਾ ਇਹ ਦੋ ਕੰਮ ਤਿੰਨ ਸਾਡੇ ਇਹੋ ਕਰ ਦਿਓ, ਇੱਕ ਸੜਕ ਸਾਡੀ ਤੇ ਇਹ ਇੱਕ ਗੈਡ ਬੰਨ੍ਹ ਆ, ਇਹੋ ਬਣਾ ਦੇ ਜਾਣ ਤੇ ਇੱਕ ਪੁਲੀਆਂ ਜਿਹੜੀਆਂ।
ਤਿੰਨ ਚੀਜ਼ਾਂ ਦੀ ਲੈ ਕੇ ਤੁਹਾਡੀ ਜਿਹੜੀ ਡਿਮਾਂਡ ਆ ਕਿ ਜਿਹੜੀਆਂ ਇਹ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਜਾਣ ਤੇ ਜਿਹੜਾ ਆ ਪਿੰਡ ਦਾ ਥੋੜ੍ਹਾ ਬਹੁਤਾ ਵਿਕਾਸ ਹੋ ਸਕਦਾ ਹੈ। ਜਿਸ ਤਰ੍ਹਾਂ ਅਸੀਂ ਪਿ- ਬਾਕੀ ਪਿੰਡਾਂ 'ਚ ਵੀ ਵਿਚਰੇ ਆ, ਤੁਹਾਡੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਕੋਈ ਬਣਾਉਣ ਦੀ ਕੋਈ ਇੱਦਾਂ ਦੀ ਵਿਉਂਤਬੰਦੀ ਹੋਈ ਆ, ਜਿਸ ਤਰ੍ਹਾਂ ਭਾਜੀ ਨੇ ਪਹਿਲਾਂ ਗੱਲਬਾਤ ਕੀਤੀ ਹੈ?
ਸਰ ਵਿਉਂਤਬੰਦੀ ਤੇ ਤਦ ਹੀ ਹੋਊਗੀ ਨਾ ਜੇ ਸਾਡੇ ਪਿੰਡ ਕੋਈ ਥਾਂ ਹੋਊਗਾ, ਸਰਕਾਰੀ ਜਗ੍ਹਾ ਹੋਊਗੀ ਤੇ ਵਿਉਂਤਬੰਦੀ ਤੇ ਤਦ ਹੀ ਬਣਾਵਾਂਗੇ।
ਹੂੰ ਹੂੰ
ਜੇ ਸਾਡੇ ਥਾਂ ਹੋਊ ਉਹਨੂੰ ਛੱਤਣ ਵਾਸਤੇ ਫਿਰ ਤਾਂ ਅਸੀਂ ਸਰਕਾਰ ਕੋਲ ਗ੍ਰਾਂਟ ਮੰਗਾਂਗੇ, ਤੇ ਜੇ ਸਾਡਾ ਕੋਈ ਥਾਂ ਹੀ ਨਹੀਂ ਛੱਡੂ ਅਜੇ ਤੱਕ ਤੇ ਫਿਰ ਅਸੀਂ ਸਰਕਾਰ ਕੋਲ ਕੀ ਮੰਗ ਕਰਾਂਗੇ।
ਹੂੰ ਹੂੰ। ਅਸੀਂ ਇਹ ਤੇ ਹੋਰ ਵੀ ਬਜ਼ੁਰਗ ਬੈਠੇ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਆਪਣਾ?
ਏਕਮਕਾਰ ਸਿੰਘ ਜੀ।
ਹਾਂਜੀ ਬਾਪੂ ਜੀ, ਜਿਸ ਤਰ੍ਹਾਂ ਬਾਕੀ ਸਾਰਿਆਂ ਨੇ ਵੀ ਆਪ ਪਿੰਡ ਨੂੰ ਲੈ ਕੇ ਮੁੱਦਿਆਂ ਦੀ ਗੱਲਬਾਤ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਸਾਡਾ ਵੀ ਇਹੋ ਹੀ ਪਿੰਡ 'ਚ ਜਿੱਦਾਂ ਕੋਈ ਛੱਪੜ ਦਾ ਲਾ ਲਓ, ਜਿੱਦਾਂ ਗੈਰ ਬੰਨ੍ਹ ਆ, ਫਿਰ ਦਰਿਆ ਦੀ ਸਫਾਈ ਹੋ ਜਾਵੇ, ਇਹੀ ਮੇਨ ਚੀਜ਼ਾਂ ਨੇ।
ਹੂੰ। ਹੂੰ। ਹੂੰ।
ਇਹ ਹਰ ਸਾਲ ਹੀ ਮੇਰੀ ਜ਼ਮੀਨ ਵੀ ਗੈਰ ਬੰਨ੍ਹ ਦੇ ਨਾਲ ਹੀ ਆ, ਜਾ ਕੇ ਦੇਖੋ ਇੱਕ ਦਾਣਾ ਨਹੀਂ ਉਹਦੇ ਵਿੱਚ ਫਸਲ ਦਾ ਹੈਗਾ।
ਹੂੰ। ਕਿੰਨੀ ਜ਼ਮੀਨ ਆ ਬਾਪੂ ਤੁਹਾਡੀ?
ਉੱਥੇ ਕੋਈ ਚਾਰ ਕਿੱਲੇ ਜ਼ਮੀਨ ਹੈ।
ਚਾਰ ਕਿੱਲੇ ਜ਼ਮੀਨ ਹੈ।
ਹਾਂਜੀ ਹਾਂਜੀ, ਹੋਰ ਵੀ ਜ਼ਿਮੀਂਦਾਰਾਂ ਦੀ ਨਾਲ ਜਿਹੜੀ ਖਰਾਬ ਬਹੁਤ ਹੋਈ ਹੈ।
ਆਹੋ। ਹਾਂ।
ਕਮ ਸੇ ਕਮ ਦੋ ਸੌ ਕਿੱਲਾ ਜ਼ਮੀਨ ਜਿਹੜੀ ਨਾਲ ਨਾਲ ਗੈਰ ਬੰਨ੍ਹ ਤੋਂ ਤੁਰਦੀ ਆ, ਉੱਥੇ ਇੱਕ ਦਾਣਾ ਵੀ ਨਹੀਂ ਨਿਕਲਿਆ, ਕੋਈ ਮਤਲਬ ਹੀ ਨਹੀਂ।
ਤੇ ਨਹੀਂ ਐਤਕੀ ਜਦ- ਜਿਹੜਾ ਹੁਣ ਤੁਹਾਡੇ ਬਿਆਸ ਦਰਿਆ ਬਿਲਕੁਲ ਨਾਲ ਪੈਂਦਾ ਤੁਹਾਡੇ, ਇਹ ਤੁਹਾਡੀ ਕਿੰਨਾ ਕੁ ਨੁਕਸਾਨ ਹੋਇਆ ਐਤਕੀ?
ਹਾਂਜੀ ਹਾਂਜੀ, ਸੌ ਪਰਸੈਂਟ ਹੀ ਹੋ ਗਿਆ ਸਾਡੇ।
ਸੌ ਪਰਸੈਂਟ ਹੋ ਗਿਆ ਤੁਹਾਡਾ।
ਹਾਂਜੀ,
ਤੇ ਤੁਹਾਨੂੰ ਕੁਛ ਸਰਕਾਰ ਵੱਲੋਂ ਕੋਈ ਗੁਰਦਾਵਰੀ ਹੋਈ ਹੈ, ਮੁਆਵਜ਼ਾ ਮਿਲਿਆ ਕੋਈ?
ਮਿਲਿਆ ਥੋੜ੍ਹਾ ਜਿਹਾ, ਜਿੱਦਾਂ ਸਾਡੇ ਕੋਲ ਆਪਣੀ ਮਾਲਕੀ ਆ ਥੋੜ੍ਹੀ ਥੋੜ੍ਹੀ, ਜਿੱਦਾਂ ਜਿੱਦਾਂ ਉੱਦਾਂ ਉੱਦਾਂ।
ਅੱਛਾ, ਮਤਲਬ ਸਰਕਾਰ ਨੇ ਤੁਹਾਨੂੰ ਦਿੱਤਾ ਕੁਛ ਨਾ ਕੁਛ ਮੁਆਵਜ਼ਾ।
ਹਾਂਜੀ, ਦਿੱਤਾ ਦਿੱਤਾ। ਹਾਂਜੀ
ਤੇ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜਾ ਇਹ ਮੁਆਵਜ਼ਾ ਜਿਹੜਾ ਤੁਹਾਨੂੰ ਮਿਲਿਆ ਆ, ਇਹ ਬਿਲਕੁਲ ਸੰਤੁਸ਼ਟ ਹੋ ਤੁਸੀਂ, ਸਮੇਂ ਸਿਰ ਮਿਲ ਗਿਆ ਕਿ ਜਾਂ ਅ, ਦਫ਼ਤਰਾਂ ਦੇ ਚੱਕਰ ਚੁੱਕਰ ਕੱਢਣੇ ਪਏ ਤਾਂ ਮਿਲਿਆ?
ਹਾਂਜੀ। ਨਹੀਂ, ਇਹਦੇ ਕੋਈ ਚੱਕਰ ਨਹੀਂ ਕਰਨਾ ਪਿਆ। ਇੱਕ ਹੋਰ ਚੀਜ਼ ਸਾਡੇ ਵੇਖਣ 'ਚ ਆਈ ਆ ਵੀ ਇੰਨਾ ਸਰਕਾਰ ਨੇ ਪਹਿਲਾਂ ਮੁਆਵਜ਼ਾ ਨਹੀਂ ਦਿੱਤਾ।
ਹੂੰ
ਕੋਈ ਦੋ ਹਜ਼ਾਰ ਦਿੰਦਾ ਸੀ, ਕੋਈ ਪੱਚੀ ਸੌ, ਕੋਈ ਪੈਂਤੀ ਸੌ ਕਿੱਲੇ ਦਾ ਦਿੰਦਾ ਸੀ। ਵੀਹ ਹਜ਼ਾਰ ਜਿਹੜਾ ਏਕੜ ਦਾ ਪਹਿਲੀ ਵਾਰ ਹੀ ਵੇਖਿਆ ਸੀ।
ਮਤਲਬ ਕਹਿੰਦਾ ਕਿ ਸਰਕਾਰ ਨੇ ਐਤਕੀ ਜਿਹੜਾ ਮੁਆਵਜ਼ਾ ਦਿੱਤਾ ਕਿ ਵੀਹ ਹਜ਼ਾਰ ਰੁਪਇਆ ਬਹੁਤ ਜ਼ਿਆਦਾ ਦਿੱਤਾ, ਕਿਸੇ ਸਰਕਾਰ ਨੇ ਪਹਿਲਾਂ ਨਹੀਂ ਦਿੱਤਾ ਸੀ।
ਹਾਂਜੀ ਹਾਂਜੀ। ਪਹਿਲਾਂ ਕੋਈ ਸਰਕਾਰ ਨੇ ਇੰਨਾ ਮੁਆਵਜ਼ਾ ਕਿਸਾਨ ਨੂੰ ਨਹੀਂ ਦਿੱਤਾ।
ਤੇ ਕੀ ਕਹਿਣਾ ਚਾਹੋਗੇ ਇਸ ਮੁਆਵਜ਼ੇ ਦੇ ਪ੍ਰਤੀ ਸਰਕਾਰ ਨੂੰ?
ਧੰਨਵਾਦ ਹੀ ਕਰਨਾ ਜੋ ਦਿੱਤਾ, ਜਿਹੜਾ ਬੰਦਾ ਡਿੱਗਾ ਉਹਨੂੰ ਕੋਈ ਉਠਾਵੇ, ਉਹ ਧੰਨਵਾਦ ਹੀ ਕਰਦਾ।
ਤੇ ਕੀ ਕਿਹੜੇ ਐਮਐਲਏ ਹਲਕੇ ਦੇ ਅ, ਹਲਕੇ ਦੇ ਐਮ- ਕੌਣ ਐਮਐਲਏ, ਕਿਹੜੀ ਪਾਰਟੀ ਦੇ ਹੈ ਜਿਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਇਹ ਸਾਡਾ ਰਾਜਾ ਜੀ ਜਸਵੀਰ।
ਜਸਵੀਰ ਸਿੰਘ ਰਾਜਾ।
ਹਾਂਜੀ, ਰਾਜਾ ਆਮ ਪਾਰਟੀ ਦਾ।
ਅੱਛਾ, ਉਹਨਾਂ ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ ਸੀ ਆਪਣੇ ਨੁਕਸਾਨ ਬਾਰੇ?
ਹਾਂਜੀ ਹਾਂਜੀ, ਉਹਨਾਂ ਕੀਤੀ ਆ, ਪਾਣੀ 'ਚ ਆ ਕੇ ਸੁਣਦੇ ਵੀ ਰਹੇ ਆ, ਆ ਆ ਕੇ ਫੇਰਾ ਵੀ ਮਾਰਦੇ ਰਹੇ ਸਾਰੇ।
ਅੱਛਾ, ਤੇ ਜਦੋਂ ਜਦੋਂ ਇਹ ਤੁਹਾਡੇ ਪਿੰਡ ਵਿੱਚ ਬਿਆਸ ਦਰਿਆ ਨੇ ਤਬਾਹੀ ਮਚਾਈ, ਜ਼ਮੀਨਾਂ ਸਾਰੀਆਂ ਘਰ ਜਾ ਰੋੜ ਕੇ ਲੈ ਗਏ, ਉਸ ਤੋਂ ਬਾਅਦ ਜਿਹੜਾ ਆ ਤੁਸੀਂ ਕਿ- ਕਿੰਨੇ ਚੱਕਰ ਕੱਟਣੇ ਪਏ ਤੁਹਾਨੂੰ ਮੁਆਵਜ਼ੇ ਲਈ?
ਹਾਂਜੀ। ਸਾਡੇ ਪਿੰਡੋਂ ਮੇਰੇ ਹਿਸਾਬ ਨਾਲ ਕੋਈ ਨਹੀਂ ਦੋ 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 ਚੱਕਰ ਤੋਂ ਵੱਧ ਕੋਈ ਗਿਆ ਹੋਵੇ ਰਾਜੇ ਕੋਲ, ਉਹਨੇ ਮੌਕਾ ਹੀ ਨਹੀਂ ਦਿੱਤਾ।
ਮਤਲਬ ਕਹਿੰਦਾ ਕਿ
ਉਹਨੇ ਆਪਣੀ ਸੇਵਾ ਸਮਝ ਕੇ ਕੰਮ ਕੀਤਾ। ਜਦੋਂ ਪੈਸੇ ਦਿੱਤੇ ਆ, ਚੈੱਕ ਦਿੱਤੇ ਜਾਂ ਕੁਛ ਵੀ ਖਾਤੇ 'ਚ ਆਇਆ, ਉਹਨੇ ਕਿਹਾ ਮੈਂ ਸੇਵਾ ਸਮਝ ਕੇ ਕੰਮ ਕਰਨਾ, ਮੈਂ ਕੀਤਾ।
ਮਤਲਬ ਸ- ਅ- ਆਪ ਸਰਕਾਰ ਵੱਲੋਂ ਮਤਲਬ ਤੁਸੀਂ ਸੰਤੁਸ਼ਟ ਹੋ ਕਿ ਤੁਹਾਨੂੰ ਉਹਨਾਂ ਨੇ ਕੀ ਕੋਈ ਚੱਕਰ ਨਹੀਂ ਕਟਾਇਆ, ਤੁਹਾਡਾ ਜੋ ਨੁਕਸਾਨ ਹੋਇਆ ਸੀ ਉਸ ਦਾ ਕੁਝ ਭਰਪਾਈ ਕੀਤੀ ਹੈ?
ਨਹੀਂ ਕਟਾਇਆ ਉਹਨੇ। ਜਦੋਂ ਪੈਸੇ ਦਿੱਤੇ, ਉਹਨੇ ਇਹ ਵੀ ਕਿਹਾ ਜੇ ਕੋਈ ਰਹਿ ਗਿਆ ਉਹਨੂੰ ਲੈ ਕੇ ਆਓ, ਕੱਲ੍ਹ ਨੂੰ ਮੈਨੂੰ ਕੋਈ ਉਲਾਂਭਾ ਨਾ ਦੇਵੇ ਮੇਰਾ ਮੁਆਵਜ਼ਾ ਨਹੀਂ ਆਇਆ।
ਠੀਕ ਹੈ ਬਾਪੂ ਜੀ, ਠੀਕ ਹੈ।
ਹਾਂਜੀ।
ਜਿਸ ਤਰ੍ਹਾਂ ਤੁਸੀਂ ਗੱਲ ਅ, ਗੱਲਬਾਤ ਕਰਦਿਆਂ ਦੇਖਿਆ ਕਿ ਬਾਪੂ ਜੀ ਨੇ ਗੱਲਬਾਤ ਕੀਤੀ ਹੈ ਕਿ ਜਿਹੜਾ ਬਿਆਸ ਦਰਿਆ ਆ, ਖਾਸ ਕਰਕੇ ਇਹ ਪਿੰਡ ਦੇ ਨਾਲ ਬਿਲਕੁਲ ਪੈਂਦਾ ਹੈ, ਇੱਧਰਲੇ ਪਾਸੇ ਵੀ ਬਿਆਸ ਆ, ਦੂਜੇ ਪਾਸੇ ਵੀ ਬਿਆਸ ਆ, ਇਹ ਪਿੰਡ ਜਿਹੜਾ ਉਹਦੇ ਗੱਭ ਵਿੱਚ ਆ, ਜਿਹਦੇ ਕਰਕੇ ਨੁਕਸਾਨ ਬਹੁਤ ਹੁੰਦਾ ਆ। ਤੇ ਪਿੰਡ ਜਿਹੜਾ ਵਿਕਾਸ ਦੀਆਂ ਲੀਹਾਂ ਤੋਂ ਬਿਲਕੁਲ ਸੱਖਣਾ ਆ, ਕਿਉਂਕਿ ਜਿਹੜੀ ਵਿਕਾਸ ਦੀ ਜਿਹੜੀ ਇੱਥੇ ਲੀਹ ਆ ਬਿਲਕੁਲ ਪੂਰੀ ਨਹੀਂ ਹੋਈ ਹੈਗੀ, ਕਿਉਂਕਿ ਜ- ਜਿੰਨੀਆਂ ਵੀ ਪਿਛਲੀਆਂ ਸਰਕਾਰਾਂ ਜਾਂ ਹੁਣ ਦੀਆਂ ਸਰਕਾਰਾਂ ਆਈਆਂ, ਬਹੁਤ ਘੱਟ ਧਿਆਨ ਦਿੱਤਾ ਗਿਆ ਹੈ। ਇੱਥੇ ਹੋਰ ਵੀ ਇੱਥੇ ਮੌਜੂਦ ਨੇ ਲੋਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਜੀ, ਕੀ ਨਾਮ ਆਪਣਾ?
ਰੋਸ਼ਨ ਸਿੰਘ ਜੀ।
ਤੁਸੀਂ ਕੀ ਕਹਿਣਾ ਕਾ- ਚਾਹੋਗੇ? ਤੁਸੀਂ ਇਸ ਪਿੰਡ ਦੇ ਨਿਵਾਸੀ ਹੋ?
ਹਾਂਜੀ ਹਾਂਜੀ।
ਜਿਸ ਤਰ੍ਹਾਂ ਬਾਪੂ ਜੀ ਨੇ ਗੱਲਬਾਤ ਕੀਤੀ ਹੈ ਕਿ ਬਹੁਤ ਸਾਰੇ ਮੁੱਦੇ ਆ।
ਬਹੁਤ ਬਹੁਤ ਵਧੀਆ ਸਰਕਾਰ ਆ ਜੀ ਜਿਹੜੀ ਆਮ ਪਾਰਟੀ ਆ, ਇੱਕ ਨੰਬਰ ਆ। ਕੋਈ ਇੱਕ ਚੱਕਰ ਨਹੀਂ ਅਸੀਂ ਲਾਇਆ, ਪੈਸੇ ਸਾਡੇ ਖਾਤਿਆਂ 'ਚ ਆ ਗਏ।
ਹੂੰ
ਹਾਂ, ਬਾਕੀ ਆ ਟਿੱਬੀ ਆ ਜਿਹੜੀ, ਟਿੱਬੀ ਸਫਾਈ ਹੋ ਜਾਵੇ ਅਤੇ ਸਾਡਾ ਪਿੰਡ ਡੁੱਬੇ ਹੀ ਨਾ।
ਹੂੰ ਅੱਛਾ,
ਇੱਧਰ ਆ ਪੁਲੀਆਂ ਪੈ ਜਾਣ ਇਹਦੇ ਵਿੱਚ।
ਟਿੱਬੀ ਕਿੰਨੀ ਕੁ- ਕਿੰਨੀ ਕੁ ਕਹਿੰਦੇ ਤੁਸੀਂ?
ਟਿੱਬੀ ਜਿਹੜੀ ਬਹੁਤ ਜ਼ਿਆਦਾ, ਮੇਰੇ ਹਿਸਾਬ ਨਾਲ ਕੋਈ ਡੇਢ ਸੌ ਕਿੱਲੇ ਦੇ ਵਿੱਚ ਹੋਊਗੀ, ਜਿਹੜੀ ਸਾਨੂੰ ਉਹ ਟਿੱਬੀ ਮਾਰਦੀ ਹੈ।
ਅੱਛਾ, ਨਹੀਂ ਜਦੋਂ ਹੁਣ ਆ ਪਿੱਛੇ ਜੇ ਹੜ੍ਹ ਆਏ ਸੀਗੇ, ਉਹ ਹੋਰ ਉੱਚ ਅਧਿਕਾਰੀ ਵੀ ਆਏ, ਮੰਤਰੀ ਵੀ ਆਏ ਸੈਂਟਰ ਦੇ, ਸਟੇਟ ਦੇ, ਤੇ ਕੋਈ ਉਹਨਾਂ ਨੇ ਗੱਲਬਾਤ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ।
ਗੱਲਬਾਤ ਜਦੋਂ ਤੇਜ਼ ਹੜ੍ਹ ਆਇਆ ਉਦੋਂ ਵੀ ਅਸੀਂ ਗੱਲ ਇਹੋ ਮੁੱਦਾ ਰੱਖਿਆ ਸੀ, ਪਰ ਨਹੀਂ ਗੱਲ ਸੁਣੀ ਨਹੀਂ ਕਿਸੇ ਨੇ।
ਹੂੰ ਹੂੰ ਤੇ ਹੁਣ ਹੁਣ ਗੱਲਬਾਤ ਹੋਈ ਆਪ ਸਰਕਾਰ ਦਾ?
ਗੱਲਬਾਤ ਤੇ ਹੋਈ ਆ, ਪਰ ਜਿੰਨਾ ਚਿਰ ਟਿੱਬੀ ਚੁੱਕਦੇ ਨਹੀਂ ਉਹਨਾਂ ਚਿਰ ਸਾਨੂੰ ਯਕੀਨ ਥੋੜ੍ਹਾ ਕੋਈ ਗੱਲਬਾਤ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਮੇਰਾ ਕੋਈ ਠੇਕੇ ਤੇ ਮੇਰੇ ਕੋਲ ਚਾਲੀ ਕੁ ਕਿੱਲੇ ਥਾਂ, ਵੀਹ ਕਿੱਲੇ ਥਾਂ ਮਰਿਆ ਮੇਰਾ। ਹਾਂਜੀ, ਵੀਹ ਕਿੱਲੇ ਥਾਂ ਮਰਿਆ।
ਅੱਛਾ, ਵੀਹ ਤੇ ਤੇ ਹੁਣ ਤੁਹਾਨੂੰ ਕੁਛ ਸਰਕਾਰ ਨੇ ਦਿੱਤਾ ਕੁਛ ਮੁਆਵਜ਼ਾ?
ਸਾਨੂੰ ਡੇਢ ਕੁ ਲੱਖ ਰੁਪਈਆ ਮੈਨੂੰ ਮਿਲਿਆ ਸਾਰਾ ਕਾਪੀ ਦਾ।
ਅੱਛਾ, ਥੋੜ੍ਹਾ ਬਹੁਤਾ ਤੁਹਾਨੂੰ ਮੁਆਵਜ਼ਾ ਮਿਲਿਆ ਆ।
ਹਾਂ, ਮਿਲਿਆ ਮਿਲਿਆ ਜੀ, ਮਿਲਿਆ।
ਤੇ ਬਾਕੀ ਹੋਰ ਹੋਰ ਕੋਈ ਸਮੱਸਿਆ ਹੈ ਪਿੰਡ ਨੂੰ ਲੈ ਕੇ, ਜਿਹੜੀ ਚੀਜ਼ਾਂ ਤੁਸੀਂ ਕਹਿੰਦੇ ਇਹ ਚੀਜ਼ਾਂ ਦੂਰ ਹੋ ਜਾਣੀਆਂ ਚਾਹੀਦੀਆਂ ਪਿੰਡ?
ਬਾਕੀ ਬੱਚਿਆਂ ਦੇ ਕੋਈ ਖੇਡਣ ਖੂਡਣ ਨੂੰ ਗਰਾਊਂਡ ਹੋਵੇ ਤਾਂ ਹੀ ਆ, ਕੋਈ ਜਗ੍ਹਾ ਨਹੀਂ ਇੱਥੇ ਹੈਗੀ।
ਹਾਂ ਹਾਂ
ਜੇ ਕੋਈ ਆਪਾਂ ਸਾਂਝੀ ਗੱਲ ਕਰਨੀ ਕੋਈ, ਹੁਣ ਆਪਾਂ ਗਲੀ 'ਚ ਬੈਠੇ ਹਾਂ, ਕਿਤੇ ਥਾਂ ਨਹੀਂ ਹੈਗਾ ਬਹਿਣ ਨੂੰ, ਕੋਈ ਪੰਚਾਇਤੀ ਜਗ੍ਹਾ ਹੋਵੇ ਫਿਰ ਹੀ ਆ।
ਹੂੰ ਹਾਂ, ਪੰਚਾਇਤ ਦੀ ਜਗ੍ਹਾ ਕੋਈ ਵੀ ਹੈ ਨਹੀਂ ਨਾ ਇੱਥੇ।
ਨਾ, ਕਿਤੇ ਨਹੀਂ ਥਾਂ ਹੈਗਾ ਪੰਚਾਇਤ ਦਾ।
ਤੇ ਸਕੂਲ ਕੋਈ ਹੈ ਇੱਥੇ ਪਿੰਡ ਵਿੱਚ?
ਨਹੀਂ, ਸਕੂਲ ਸਕੂਲ ਵੀ ਹੈ ਨਹੀਂ।
ਤੇ ਇਸ ਬਾਰੇ ਕੋਈ ਗੱਲਬਾਤ ਹੋਈ ਆ?
ਗੱਲਬਾਤ ਤੇ ਤੇਜ਼ ਵੀ ਹੋਈ ਆ, ਹੁਣ ਫੇਰ ਹੋਈ ਆ, ਪਰ ਨਹੀਂ ਕੋਈ ਗਾ
ਅੱਛਾ, ਹੁਣ ਕੀ ਕਿਹਾ ਜਿਹੜੇ ਸਰਕਾਰ ਦੇ ਜਿਹੜੇ ਨੁਮਾਇੰਦੇ?
ਲਾਰਾ ਹੀ ਲਾਇਆ ਉਹਨਾਂ ਨੇ, ਕਹਿੰਦੇ ਹਾਂ ਲਾਰਾ ਕਹਿੰਦੇ ਕਰਾਂਗੇ, ਇਹੋ ਕਹਿੰਦੇ ਕੋਈ ਗੱਲ ਨਹੀਂ, ਸੋਚਾਂਗੇ, ਤੁਹਾਡਾ ਕਰਾਂਗੇ।
ਅੱਛਾ, ਲਾਰਾ ਹੀ ਲਾਇਆ। ਕੀ ਕਹਿੰਦੇ ਲਾਰੇ ਬਾਰੇ? ਅੱਛਾ, ਇਹ ਗੱਲਬਾਤ ਹੋਈ ਹੈ। ਤੇ ਬੱਚੇ ਫਿਰ ਤੁਹਾਡੇ ਦੂਰ ਜਾਂਦੇ ਨੇ ਪੜ੍ਹਨ?
ਹਾਂਜੀ, ਬੱਚੇ ਸਾਡੇ ਚਲੋ ਹੁਣ ਬੱਸਾਂ ਆਉਂਦੀਆਂ ਇੱਥੇ ਬੂਹੇ ਅੱਗੇ ਆ ਜਾਂਦੀਆਂ, ਕੋਈ ਤਾਂ ਮਿਆਣੀ ਜਾਂਦੇ, ਕਿਸੇ ਨੇ ਟਾਂਡੇ ਪਾਏ, ਕੋਈ ਦਸੂਹੇ ਜਾਂਦਾ।
ਹੂੰ ਤੇ ਐ ਐਤਕੀ ਹੜ੍ਹ ਨੇ ਤੁਹਾਡੇ ਪਿੰਡ ਵਿੱਚ ਕਿੰਨੀ ਕੁ ਤਬਾਹੀ ਮਚਾਈ ਸੀ?
ਸਾਡੇ ਪਿੰਡ ਦਾ ਬਚਾਅ ਠੀਕ ਰਿਹਾ, ਪਿੰਡ ਉੱਚਾ, ਪਿੰਡ ਨਹੀਂ ਪਾਣੀ ਆਇਆ, ਬਾਕੀ ਫਸਲਾਂ ਮਰੀਆਂ ਸਾਡੀਆਂ।
ਅੱਛਾ, ਫਸਲਾਂ ਕਿੰਨੇ ਕੁ ਕਿੰਨੇ ਕੁ ਪਰਸੈਂਟ ਕਹਿ ਸਕਦੇ ਆ?
ਮੇਰੇ ਹਿਸਾਬ ਨਾਲ ਅੱਸੀ ਕੁ ਪਰਸੈਂਟ ਸਾਡੇ ਪਿੰਡ ਵੀਹ ਬਚੀਆਂ, ਅੱਸੀ ਮਰ ਗਈਆਂ।
ਅੱਸੀ ਪਰਸੈਂਟ ਮਤਲਬ ਪਿੰਡ ਦਾ ਪੂਰਾ ਨੁਕਸਾਨ ਹੋ ਚੁੱਕਿਆ ਹੈ ਫਸਲਾਂ ਦਾ।
ਹਾਂ, ਅੱਸੀ ਅੱਸੀ ਪਰਸੈਂਟ ਪਿੰਡ। ਹਾਂਜੀ।
ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਗੱਲਬਾਤ ਹੋਈ ਹੈ, ਪਿੰਡ ਦੇ ਨਿਵਾਸੀ ਜਿਹੜੇ ਆ ਉਹਨਾਂ ਨੇ ਆਪਣੇ ਪਿੰਡ ਨੂੰ ਲੈ ਕੇ ਜਿਹੜੀਆਂ ਸਮੱਸਿਆਵਾਂ ਦੱਸੀਆਂ ਹਨ। ਅਸੀਂ ਹੋਰ ਵੀ ਇੱਥੇ ਜਿਹੜੇ ਨੌਜਵਾਨ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਨੌਜਵਾਨਾਂ ਨੂੰ ਲੈ ਕੇ ਉਹਨਾਂ ਦੇ ਮਨ ਵਿੱਚ ਕੀ ਇਸ ਇਸ ਤਰ੍ਹਾਂ ਦੇ ਪਲਾਨ ਆ, ਪਿੰਡ ਦੀਆਂ ਜਿਹੜਾ ਯੋਜਨਾਵਾਂ ਲੈ ਕੇ। ਹਾਂ ਵੀਰ ਜੀ, ਕੀ ਨਾਮ ਆਪਣਾ?
ਹਰਦੀਪ ਸਿੰਘ।
ਹਰਦੀਪ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਦੇ ਇਸ ਵੇਲੇ ਵਿਕਾਸ ਨੂੰ ਲੈ ਕੇ?
ਵਿਕਾਸ ਇਹੀ ਕਿ ਮਤਲਬ ਕਿ ਜਿਹੜੇ ਮਤਲਬ ਕਿ ਸਰਕਾਰੀ ਜਗ੍ਹਾ ਹੈਗੀਆਂ ਪਿੰਡ ਦੀਆਂ, ਮਤਲਬ ਕਿ ਉਹਨਾਂ ਦੇ ਵਿੱਚ ਕੋਈ ਮਤਲਬ ਕਿ ਜਿੱਦਾਂ ਇਮਾਰਤਾਂ ਖੜ੍ਹੀਆਂ ਕੀਤੀਆਂ ਜਾਣ, ਮਤਲਬ ਕਿ ਥੋੜ੍ਹੀਆਂ ਸਰਕਾਰੀ, ਮਤਲਬ ਕਿ ਜਿੱਥੇ ਬੋਲ ਬਾਲਾ ਹੋ ਸਕੇ ਸਰਕਾਰੀ, ਮਤਲਬ ਕਿ ਜਿੱਦਾਂ ਹੁਣ ਤੁਸੀਂ ਆਏ ਆ, ਹੁਣ ਗਲੀ ਦੇ ਵਿੱਚ ਬੈਠੇ ਹਾਂ ਅਸੀਂ, ਜੇ ਉੱਥੇ ਮਤਲਬ ਕੋਈ ਕਮਰਾ ਹੁੰਦਾ ਤਾਂ ਤੁਸੀਂ ਉੱਥੇ ਮਤਲਬ ਕਿ ਫੰਕਸ਼ਨ ਹੁੰਦਾ ਸਾਰਾ, ਅਲੌਸਮੈਂਟ ਹੁੰਦੀ ਕਿ ਮੈਨੂੰ ਮਤਲਬ ਕਿ ਉੱਥੇ ਆਓ ਸਾਰੇ ਇਕੱਠੇ ਹੋ, ਠੀਕ ਹੈ ਨਾ?
ਹੂੰ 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 ਹਾਂ,
ਇੱਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਬਾਕੀ ਬੱਚਿਆਂ ਵਾਸਤੇ ਖੇਡਣ ਵਾਸਤੇ ਗਰਾਊਂਡ ਦਾ ਮਤਲਬ ਕਿ ਸਰਕਾਰ ਨੂੰ ਹੀ ਸੋਚਣਾ ਚਾਹੀਦਾ ਇਹਦੇ ਬਾਰੇ। ਜੇ ਜਗ੍ਹਾ ਨਹੀਂ ਹੈਗੀ ਤਾਂ ਉਹਦੇ ਅਰੇਂਜ ਕਰਨਾ ਚਾਹੀਦਾ।
ਠੀਕ ਹੈ ਜੀ। ਤੁਸੀਂ ਦੇਖਿਆ ਕਿ ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ। ਮੁੱਦੇ ਬਹੁਤ ਹਨ, ਕਿਉਂਕਿ ਜਿਹੜਾ ਪਿੰਡ ਦਾ ਜਿਹੜਾ ਵਿਕਾਸ ਹੈ ਬਹੁਤ ਘੱਟ ਹੋਇਆ ਹੈ, ਬਹੁਤ ਸਾਰੀਆਂ ਸਮੱਸਿਆਵਾਂ ਹਨ। ਪਰ ਇੱਕ ਗੱਲ ਇੱਥੇ ਦੇਖਣ ਵਾਲੀ ਜ਼ਰੂਰ ਹੈਗੀ ਆ ਕਿ ਜਿਹੜਾ ਬਿਆਸ ਦਰਿਆ ਨੇ ਇਸ ਪਿੰਡ ਤੇ ਮਾਰ ਮਾਰੀ ਸੀਗੀ, ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਸੀ, ਸਰਕਾਰ ਵੱਲੋਂ ਬਹੁਤ ਹੀ ਘੱਟ ਦਿਨਾਂ ਦੇ ਵਿੱਚ ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਗਿਆ, ਪਰ ਕੁਝ ਮੁਆਵਜ਼ਾ ਰਹਿੰਦਾ ਹੈ, ਕਿਉਂਕਿ ਜਿੰਨੀ ਵੀ ਗਿਰਦਾਵਰੀ ਹਾਲੇ ਤੱਕ ਹੋਣੀ ਬਾਕੀ ਹੈ। ਪਿੰਡ ਦੇ ਲੋਕ ਆ, ਪਿੰਡ ਦੀ ਸੱਥ, ਜਿਹੜੇ ਪਿੰਡ ਦੇ ਜਿਹੜੇ ਪੰਚਾਇਤ ਦੇ ਮੈਂਬਰ ਆ, ਪਿੰਡ ਦੇ ਜੋ ਵੀ ਨੌਜਵਾਨ ਬੈਠੇ ਆ, ਉਹਨਾਂ ਨੇ ਇੱਕ ਹੀ ਗੱਲ ਦੱਸੀ ਹੈ ਕਿ ਸਾਡੇ ਪਿੰਡ ਵਿੱਚ ਆਹ ਚੀਜ਼ਾਂ ਦੀ ਕਮੀ ਹੈ, ਜੇ ਇਹ ਚੀਜ਼ਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ ਤੇ ਸਾਡਾ ਜਿਹੜਾ ਪਿੰਡ ਵਿਕਾਸ ਦੀਆਂ ਲੀਹਾਂ ਨੂੰ ਛੂ ਸਕਦਾ ਹੈ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ Ravinder Singh, News State Punjab, Hoshiarpur.